ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਗਾੜੇ ਕਿ ਆਪਣੀ ਤਸੱਲੀ ਕਰਕੇ ਫਿਰ ਖਰੀਦਦਾਰੀ ਕਰਿਆ ਕਰੋ, ਕੋਈ ਵੀ ਲਾਹਮੇ ਵਾਲੀ ਗੱਲ ਨਾ ਰਹਿ ਜੇ। ਸੱਜਣੋ, ਅੱਜ ਦੀ ਵਿਜ਼ਿਟ ਪਿੰਡ ਸੋਹਲ ਠੱਠੀਆਂ ਆ ਗਿਆ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਬਾਈ ਸਤਨਾਮ ਸਿੰਘ ਜੀ ਦੇ ਫਾਰਮ ਤੇ ਪਹੁੰਚੇ ਆ। ਸੱਜਣੋ, ਅੱਜ ਤੇਰਾਂ ਪੋਹ ਆ, ਸ਼ਹੀਦੀ ਦਿਹਾੜਿਆਂ ਦਾ ਸਮਾਂ ਚੱਲ ਰਿਹਾ ਹੈ। ਅੱਜ ਆਖਰੀ ਸ਼ਹੀਦੀ ਦਿਹਾੜਿਆਂ ਦਾ ਦਿਨ ਆ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦਾ ਅੱਜ ਗਿਆਰਾਂ ਕੁ ਵਜੇ ਦੇ ਸਮੇਂ ਦੇ ਨਾਲ ਜੋ ਸ਼ਹੀਦੀ ਦਿਹਾੜਾ ਚੱਲ ਰਿਹਾ ਸੀ, ਸ਼ਹੀਦ ਕੀਤਾ ਗਿਆ ਉਹਨਾਂ ਨੂੰ। ਉਹਨਾਂ ਮਹਾਂਪੁਰਖਾਂ ਦੀ ਕਮਾਈ ਦਾ ਤੇ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਕੋਟਨ ਕੋਟ ਪ੍ਰਣਾਮ। ਸੱਜਣੋ, ਆਪਣੇ ਬਲੇ ਆਪਣੇ ਪੁਰਖਿਆਂ ਨੇ, ਆਪਣੇ ਬਾਬਿਆਂ ਨੇ, ਸਾਹਿਬਜ਼ਾਦਿਆਂ ਨੇ ਆਪਣੇ ਬੱਲੇ ਕੁਰਬਾਨੀਆਂ ਕੀਤੀਆਂ ਤੇ ਆਪਣਾ ਵੀ ਫਰਜ਼ ਬਣਦਾ ਏ ਉਹਨਾਂ ਦੇ ਦਿੱਤੇ ਹੋਏ ਮਾਰਗ ਤੇ ਚੱਲਣਾ। ਠੀਕ ਆ, ਸਿੱਖੀ ਸਰੂਪ ਨੂੰ ਸਾਂਭ ਕੇ ਰੱਖਣਾ। ਠੀਕ ਆ ਜੀ, ਗੁਰੂ ਪਾਤਸ਼ਾਹ ਦੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣਨਾ। ਚਲੋ, ਹਰ ਵੀਡੀਓ 'ਚ ਮੈਂ ਨਹੀਂ ਕਦੀ ਕਿਹਾ, ਅੱਜ ਬੇਨਤੀ ਕਰ ਰਿਹਾ ਹਾਂ, ਸ਼ਹੀਦਾਂ ਸਿੰਘਾਂ ਤੋਂ ਪ੍ਰੇਰਨਾ ਲੈ ਰਿਹਾ ਹਾਂ ਕਿ ਹਰ ਇੱਕ ਨੂੰ ਜਿਹੜਾ ਬਿਲਕੁਲ ਸਹੀ ਤਰੀਕੇ ਨਾਲ ਚੱਲਣਾ ਚਾਹੀਦਾ ਹੈ। ਉੱਥੇ ਇਹ ਵੀ ਕਹਿ ਰਿਹਾ ਹਰ ਇੱਕ ਨੂੰ ਕਿ ਬਿਲਕੁਲ ਸਹੀ ਸਾਫ ਸੁਥਰਾ ਕੰਮ ਕਰੋ। ਮਾਇਆ ਮੋਹਣੀ ਹੱਥਾਂ ਦੀ ਮੈਲ ਆਉਂਦੀ ਜਾਂਦੀ ਰਹਿੰਦੀ ਆ, ਤੇ ਜ਼ਿਆਦਾ ਵੀ ਇਹਨੂੰ ਲਾਲਚ ਦੇ ਵਿੱਚ ਨਹੀਂ, ਤਰੀਕੇ ਨਾਲ ਥੋੜ੍ਹਾ ਬਹੁਤਾ ਲਈ ਚੱਲੋ ਤੇ ਕਮਾਈ ਕੀਤੀ ਜਾਓ। ਬਿਲਕੁਲ ਸੱਚਾਈ ਦੇ ਨਾਲ ਕੰਮ ਕਰੋ, ਕੋਈ ਵੀ ਝੂਠ ਅਪਰਾਧ ਨਾ ਕਰੋ, ਧੋਖਾਧੜੀ ਨਾ ਕਰੋ। ਬਿਲਕੁਲ ਸਹੀ ਤਰੀਕੇ ਨਾਲ ਕੰਮ ਕਰੋਗੇ ਤੇ ਲੰਬੇਰਾ ਸਮਾਂ ਚੱਲੀ ਜਾਓਗੇ। ਬਾਕੀ ਕਰਦੇ ਹਾਂ ਗੱਲਬਾਤ, ਜੁੜੇ ਨੇ ਆਪਣੇ ਨਾਲ ਬਾਈ ਸਤਨਾਮ ਸਿੰਘ ਸੋਹਲ ਸਾਹਿਬ। ਜੁੜੇ ਰਹੋ, ਵੀਡੀਓ ਨੂੰ ਗਾਂਹ ਦੱਬ ਕੇ ਸ਼ੇਅਰ ਕਰ ਦਿਓ, ਬੇਨਤੀ ਹੈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਕਿਰਪਾ ਮਹਾਰਾਜ।
ਅੱਛਾ, ਸ਼ੁਕਰ ਹੈ ਜੀ।
ਹਾਂਜੀ।
ਪਹਿਲੋਂ ਤੇ ਸ਼ਹੀਦਾਂ ਸਿੰਘਾਂ ਨੂੰ
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਪ੍ਰਣਾਮ ਕਰਦੇ ਹਾਂ।
ਉਹਨਾਂ ਨੂੰ ਪ੍ਰਵਾਨ ਹੈ ਜੀ।
ਆਪਾਂ ਇੰਨੇ ਜੋਗੇ ਨਹੀਂ ਹੈਗੇ ਆ, ਆਪਾਂ ਮਹਾਂਪੁਰਖਾਂ ਦੇ ਧੂੜ ਵਰਗੇ ਵੀ ਨਹੀਂ ਆ, ਤੇ ਆਪਣੇ ਬੱਲੇ ਵੇਖ ਕਿੱਡੀਆਂ ਕਿੱਡੀਆਂ।
ਉਹਨਾਂ ਦੀ ਬੜੀ ਕੁਰਬਾਨੀ ਵੱਡੀ ਆ। ਹਾਂਜੀ ਹਾਂਜੀ। ਉਹਨਾਂ ਬੜੀਆਂ ਬੜੀਆਂ ਕੁਰਬਾਨੀਆਂ ਕੀਤੀਆਂ, ਅਸੀਂ ਕਾਹੇ ਜੋਗੇ ਵੀ ਨਹੀਂ ਜੀ ਮਹਾਰਾਜ ਜੀ।
ਹਾਂ, ਨਹੀਂ ਜੀ ਨਹੀਂ, ਸਹੀ ਗੱਲ ਆ, ਚੱਲ ਸਿੱਖਿਆ ਲੈਣੀ ਚਾਹੀਦੀ
ਚਲੋ ਅਸੀਂ ਸਿੱਖਿਆ ਲੈਣੀ ਜੀ ਮਹਾਰਾਜ ਜੀ, ਧੰਨਵਾਦ ਕਰਦੇ ਉਹਨਾਂ ਦਾ, ਬਹੁਤ ਬਹੁਤ ਧੰਨਵਾਦ।
ਆ। ਸ਼ੁਕਰ ਆ।
ਸੱਚੇ ਪਾਤਸ਼ਾਹ ਕਿਰਪਾ ਕਰੇ ਮਹਾਰਾਜ।
ਤੇ ਦਸ ਜਨਮ ਵੀ ਲੈ ਲਈਏ ਤਾਂ ਵੀ ਨਹੀਂ ਉਹਨਾਂ ਦਾ ਇਨਸਾਨ ਨਹੀਂ ਇਹਨਾਂ ਦਾ ਚੁਕਾ ਸਕਦੇ ਨਹੀਂ।
ਨਹੀਂ ਬਣ ਸਕਦੇ, ਨਹੀਂ ਬਣ ਨਹੀਂ ਬਣ ਸਕਦੇ। ਹਾਂਜੀ ਹਾਂਜੀ।
ਇੰਨੀਆਂ ਵੱਡੀਆਂ ਕੁਰਬਾਨੀਆਂ ਆਪਣੇ ਵੱਲੇ ਅੱਜ ਦੇ ਦਿਨ ਤੇਰਾਂ ਪੋਹ ਵਾਲੀ ਕੜਾਕੇ ਵਾਲੀ ਠੰਡ ਦੇ ਵਿੱਚ ਹੈ, ਤੇ ਕਿੱਡੇ ਉਹਨਾਂ ਨੂੰ।
ਹਾਂਜੀ। ਅੱਜ ਜਾਣਾ ਕੜਾਕੇ ਠੰਡ ਜੀ, ਬੜੇ ਬੜੇ ਔਖੇ। ਆਪਾਂ ਕੋਟੀਆਂ ਪਾਈਆਂ, ਜੈਕਟਾਂ ਪਾਈਆਂ ਜੀ, ਧੁੱਪ ਲੱਗੀ ਤਾਂ ਵੀ ਪਾਈਆਂ ਅਸੀਂ।
ਬਿਲਕੁਲ ਜੀ, ਬਿਲਕੁਲ ਜੀ।
ਉਹਨਾਂ ਨੇ ਉੱਦਾਂ ਕੱਟੀਆਂ ਰਾਤਾਂ। ਬੜੀਆਂ ਕੁਰਬਾਨੀ ਉਹਨਾਂ ਦੀ, ਆਪਾਂ ਉਹਨਾਂ ਦਾ।
ਏਡੀਆਂ ਜ਼ਾਲਮ ਸਰਕਾਰਾਂ ਸੀ ਉਦੋਂ ਦੀਆਂ, ਤੇ ਕਿੱਡਾ ਨਿੱਕੇ ਨਿੱਕੇ ਬੱਚਿਆਂ ਨਾਲ ਕਹਿਰ ਕੀਤਾ ਨਾ।
ਬੜੀਆਂ ਬੜੀਆਂ ਜੀ, ਬੜੀਆਂ। ਕਹਿਰ ਕੀਤਾ ਜੀ, ਬਹੁਤ ਵੱਡਾ ਜ਼ਿਆਦਾ ਕਹਿਰ ਕੀਤਾ।
ਹੂੰ ਹਾਂ, ਤੇ ਸ਼ੁਰੂਆਤ ਪਹਿਲਾਂ ਐਡਰੈਸ ਸਮਝਾਈਏ, ਨੋਟ ਕਰਾਈਏ ਭੈਣ ਭਰਾ ਨੂੰ।
ਹਾਂਜੀ। ਐਡਰੈਸ ਵੀਰ ਜੀ ਆਪਣਾ ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ।
ਹੂੰ
ਹਾਂਜੀ, ਨੰਬਰ ਆਪਣਾ ਹੈਗਾ ਤਿਹੱਤਰ ਚਾਰ ਚੁਹੱਤਰ ਜ਼ੀਰੋ ਤਿਰਾਸੀ ਪਚਾਨਵੇਂ।
ਹੂੰ ਠੀਕ ਆ। ਤੇ ਜਰਸੀ ਤੋਂ ਕਰੀਏ ਸ਼ੁਰੂਆਤ ਜੀ।
ਹਾਂਜੀ ਹਾਂਜੀ। ਹਾਂਜੀ, ਜਲਸੀ ਸ਼ੁਰੂਆਤ ਕਰੀ।
ਵਾਹ, ਪਿਓਰ ਜਰਸੀ ਆ ਗਈ ਹੈ, ਅੱਜ ਹੀ ਸੂਈ ਏ?
ਹਾਂਜੀ ਹਾਂਜੀ, ਪਿਓਰ ਜਰਸੀ ਵੀਰ ਜੀ ਆ ਗਈ। ਹਾਂਜੀ ਹਾਂਜੀ, ਅੱਜ ਹੀ ਸੂਈ ਵੀਰ ਜੀ। ਹਾਂ, ਮਗਰ ਦੀ ਜੇਰ ਪਈ ਜੋ ਤੇ ਅੱਜ ਹੀ ਸੂ ਕੇ ਡਈ ਆ।
ਠੀਕ ਹੈ। ਅੱਛਾ, ਲਓ ਸੱਜਣੋ, ਜੇਰ ਵੀ ਬਾਲਟੇ 'ਚ ਪਈ ਏ।
ਹਾਂਜੀ ਹਾਂਜੀ ਹਾਂਜੀ।
ਤੇ ਵੱਛੀ ਦਿੱਤੀ, ਵੱਛਾ ਆ ਗਿਆ ਨਾ।
ਨਹੀਂ, ਵੱਛਾ ਵੀਰ ਜੀ ਮਗਰ ਮਗਰ ਵੱਛਾ ਆ ਗਿਆ ਜੀ।
ਵਾਹ ਵਾਹ।
ਹਾਂਜੀ
ਤੇ ਕਿੰਨਾ ਕੁ ਕੋਈ ਐਡ ਕੇ ਨਾ ਬੌਲਾ ਚੋਇਆ ਹੋਊਗਾ?
ਭਾਜੀ, ਚਾਰ ਕਿਲੋ ਬੋਲਾ ਚੋਇਆ ਆਪਾਂ ਵੈਰ ਥੱਲੇ।
ਠੀਕ ਆ।
ਹਾਂਜੀ
ਤੇ ਲਓ ਸੱਜਣੋ, ਦੁਪਹਿਰ ਦਾ ਸਮਾਂ ਆ ਗਿਆ, ਚਲੋ ਤੋਰ ਕੀ ਕਰਮ ਵਾਲੀ। ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਕਰਕੇ ਹਰ ਨਗਰ ਦੇ ਵਿੱਚ ਨਗਰ ਕੀਰਤਨ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਤੇ ਅੱਜ ਉਧਰ ਹੀ ਦਸਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਗੁਰਪੁਰਬ ਵੀ ਆ, ਤੇ ਉਹ ਵੀ ਸੰਬੰਧ ਦੇ ਵਿੱਚ ਨਗਰ ਕੀਰਤਨ ਹਰ ਪਿੰਡ ਦੇ ਵਿੱਚ, ਹਰ ਪਿੰਡ ਦੇ ਵਿੱਚ ਸਤਿਨਾਮ ਵਾਹਿਗੁਰੂ ਦੇ ਜਾਪ, ਸੁਖਮਨੀ ਸਾਹਿਬ ਜੀ ਦੇ ਜਾਪ, ਜਿਸ ਤਰ੍ਹਾਂ ਜਿਸ ਤਰ੍ਹਾਂ ਕਿਸੇ ਤੋਂ ਜਿੰਨਾ ਜਿੰਨਾ ਵਾਹਿਗੁਰੂ ਦੇ ਨਾਲ ਜੁੜਿਆ ਜਾਂਦਾ ਉਸ ਹਿਸਾਬ ਨਾਲ ਚੱਲ ਰਹੇ ਨੇ। ਇਹ ਕਰਕੇ ਲੇਟ ਹੋ ਗਏ ਆਪਾਂ, ਤੇ ਦੁਪਹਿਰ ਦਾ ਸਮਾਂ ਆ ਗਿਆ ਕੋਈ ਬਾਰਾਂ ਇੱਕ ਦਾ।
ਹਾਂਜੀ
ਫਿਰ ਉਹ ਟਾਈਮ ਨਾਲ ਅੰਦਾਜ਼ਾ ਲਾ ਲਿਓ ਕਿ ਇਹਨੇ ਕਿੰਨੀ ਕੁ ਸ਼ਾਮ ਨੂੰ ਬਣਨਾ ਹੈ।
ਹਾਂਜੀ
ਸੁਬਾਹ ਚਵਾਈ ਹੋ ਗਈ ਇੱਕ ਨਾ।
ਹਾਂਜੀ ਹਾਂਜੀ। ਕਿਉਂਕਿ ਜੇਰ ਨੇ ਹੁਣ ਪਾਈ ਆ, ਆਪਾਂ ਸੂ ਕੇ ਨਾ ਕੋਈ ਚਵਾਈ ਕਰਦੀ ਡੰਗਰ ਬਹਿਣਾ ਮੈਨੂੰ ਸੌਖਾ ਹੋ ਜਾਂਦਾ, ਦੱਬ ਦੁੱਬ ਨਹੀਂ ਆਉਂਦੀ।
ਹਾਂ, ਤੇ ਕਿੰਨਾ ਕੁ ਡਿਮਾਂਡ ਕਿੰਨੀ ਕੁ ਆ?
ਹਾਂਜੀ ਹਾਂਜੀ। ਰੇਟ ਵੀਰ ਜੀ ਬਾਬਾ ਜੀ ਆਪਾਂ ਬਿਲਕੁਲ ਜਾਇਜ਼ ਪਾਉਣਾ, ਰੇਟ ਪਾ ਸਿਰਫ ਬਾਹਠ ਹਜ਼ਾਰ ਰੁਪਈਆ।
ਦੋ ਛੱਡ ਦੇਣਾ, ਦੋ ਹੀ ਛੱਡ ਦੇ ਸਿੱਧੀ।
ਹਜ਼ਾਰ ਛੱਡ ਦਾਂਗੇ, ਦੋ ਛੱਡਦਾ ਬਾਬਾ ਜੀ।
ਇੱਕ ਨਾ ਫੇਸ ਕੁਆਲਿਟੀ ਵਿਖਾਈ।
ਬਹੁਤ ਜ਼ਿਆਦਾ ਵੀਰ ਜੀ ਬਰੀਡ ਆ, ਚੰਗੀ ਵੈੜ ਆ, ਬਿਲਕੁਲ ਆਪਾਂ ਭਾਅ ਦਾ ਰੇਟ ਪਾਉਣਾ ਜਾਇਜ਼, ਜਿਹੜਾ ਵੀ ਉੱਡਦੇ ਡੰਗਰ ਜਾਣ।
ਵਾਹ ਵਾਹ ਵਾਹ। ਨਹੀਂ, ਪਿਓਰ ਹੈ ਨਾ, ਨਸਲ ਕੁਆਲਿਟੀ ਪੂਰੀ ਆ, ਪੰਜਾਬ ਵਾਲੀ ਹਿਮਾਚਲ ਵਾਲੀ ਨਹੀਂ।
ਬਰੀਡ ਬਹੁਤ ਜ਼ਿਆਦੀ ਆ। ਹਾਂਜੀ
ਥੱਲੇ ਬਹਿ ਕੇ ਕਰਾ ਧਾਰ ਧੂਰ ਕਰਮਾਂ ਵਾਲੀ ਲਵਾ ਦੇ ਜੱਟਾ ਹੈ। ਇਹ ਕੀ ਬੱਚਾ ਛੱਡਿਆ ਹੋਵੇ ਹੁੰਦਾ ਵਾਧਾ ਆ ਜਾਂਦਾ ਹੈ।
ਹਾਂਜੀ ਹਾਂਜੀ।
ਹੱਥ ਫੇਰ ਕੇ ਬਹਿ ਜਾ। ਕਈ ਨਾ ਦੱਸਾਂ ਕੀ ਆ ਇਹ, ਨਹੀਂ ਨਹੀਂ ਹਿੱਲਣਾ ਦਿੰਨੇ ਬਾਈ ਕੀ ਆ।
ਨਹੀਂ ਵੀਰ ਜੀ, ਇਹੀ ਲੈਂਦੇ ਆਪਣੀ ਗਰੰਟੀ ਗਾਂ ਲੱਤ ਨਾਲ। ਹਾਂਜੀ ਹਾਂਜੀ।
ਹਾਂ ਲਓ ਜੀ, ਜੇ ਬੱਚਾ ਬੱਚਾ ਲੱਗ ਜੇ ਨਾ, ਉਹਨੂੰ ਪਤਾ ਮੈਂ ਪਸਮ ਪਈ, ਹੁਣ ਮੈਨੂੰ ਚੋਣਾ ਹੀ ਚੋਣਾ।
ਐ ਮੋਗੇ ਵੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਸੱਠ ਹਜ਼ਾਰ ਦੀ ਮਿਲ ਜੂਗੀ।
ਹਾਂਜੀ ਹਾਂਜੀ।
ਥਾਨ ਸੱਜਣੋਂ ਵੇਖ ਸਕਦੇ ਜੇ।
ਆਂਦੇ ਬੱਚਾ ਛੱਡ ਕੇ ਧਾਰਾਂ ਮਰਾ ਦਿੰਦੇ ਆ।
ਹਾਂ, ਲਵਾ ਦੇ ਧਾਰਾਂ ਹੀ ਲਵਾ ਦੇ, ਕਿਉਂਕਿ ਦੂਰੋਂ ਨੇੜਿਓਂ ਆਉਣਾ ਹੈ। ਲਓ ਜੀ,
ਵੀਰ ਜੀ, ਮੋਗਾ ਹੀ ਆ ਗਏ, ਇੱਧਰ ਵੇਖੋ।
ਵਾਹ, ਨਹੀਂ ਠੀਕ ਆ, ਓਕੇ ਹੈ ਨਾ।
ਜੇ ਥਾਂ ਜੋ ਭੂਰ ਨਹੀਂ, ਛੱਟਾ ਨਹੀਂ
ਤਾਂ ਚਵਾਈ ਚੰਗੀ ਲੱਗੀ ਵੈੜ ਨੂੰ। ਲਓ ਸੱਜਣੋ, ਚਵਾਈ ਬਿਲਕੁਲ ਚੰਗੀ ਆ, ਤੇ ਲੇਵਾ ਤੇ ਜ਼ਿਆਦਾ ਨਹੀਂ, ਤੇ ਐਡੀਏ ਨਾਲ ਕੋਈ ਮੰਨੇ ਵੀਹ ਕਿਲੋ ਦੁੱਧ ਨੂੰ ਕੀ ਆਂਦਾ ਹੈ, ਵੀਹ ਕਿਲੋ ਦੁੱਧ ਵੀ ਪਾ ਸਕਦੀ ਆ, ਹੋ ਸਕਦਾ ਅਠਾਰਾਂ ਸਤਾਰਾਂ ਵੀ ਦੇ ਸਕਦੇ, ਗਾਂ ਸਾਂਭ ਹੈ ਤੁਹਾਡੀ।
ਵੀਰ ਜੀ, ਕੋਈ ਨਹੀਂ ਆਂਦਾ ਇਹਨੂੰ। ਬਾਕੀ ਵੀਰ ਜੀ ਕੋਈ ਪਸ਼ੂ ਨਾ ਇਹ ਸੇਵਾ ਦੀ ਗੱਲ ਨਿਬੜਦੀ ਆ।
ਹੂੰ ਬਿਲਕੁਲ।
ਜੇ ਸੇਵਾ ਕਰੀਏ ਦੋ ਦਿੰਦੀਆਂ, ਜੇ ਸੇਵਾ ਨਾ ਕਰੀਏ ਫਿਰ ਹੀ ਦੋ ਦਿੰਦੀਆਂ ਏ।
ਲਓ ਜੀ, ਇਹ ਸੱਠ ਹਜ਼ਾਰ ਦਾ ਤੋਹਫਾ ਤੁਹਾਨੂੰ ਪਹਿਲੇ ਤੌਰ ਤੇ ਸੱਜਣੋਂ ਦੇਤਾ।
ਹਾਂਜੀ।
ਤੇ ਆ ਦੂਜੇ ਨੰਬਰ ਤੇ ਇਹ ਵੀ ਸੂਈ, ਮਗਰ ਵੱਛੀ ਤੇ ਵੱਛਾ ਭਾਈ, ਵੱਛੀ ਡੱਬੀ ਆ ਗਈ ਹਨਾ।
ਇਹਦੇ ਮਗਰ ਵੱਛੀ ਵੀਰ ਜੀ। ਹਾਂਜੀ ਹਾਂਜੀ, ਵੱਛੀ।
ਇਹਨੂੰ ਧਾਰਾਂ ਪਹਿਲਾਂ ਹੀ ਲਵਾ ਦੇ, ਕਿਉਂਕਿ ਦੂਰੋਂ ਨੇੜਿਓਂ ਆਉਣਾ, ਪਤਾ ਲੱਗ ਜੇ ਧਾਰਾਂ ਦੇ ਵਿੱਚ ਕਿ ਕਿੱਦਾਂ ਹੈ। ਥਣ ਤੇ ਇਹਦਾ ਵੀ ਬਈ ਸਤਨਾਮ ਚੰਗਾ ਲੱਗਾ ਵੈੜੀ ਦਾ ਹੈਂ, ਨਗੀਨਾ ਯਾਰ।
ਹਾਂ ਤੇ ਵੀਰ ਜੀ ਪਹਿਲੇ ਸੂਏ ਵੈੜ ਹੈ, ਪਰ ਬਹੁਤਾ ਨਗੀਨਾ ਹੈ, ਕਰਮ ਵਾਲੀ ਵੈੜ ਆ।
ਹੂੰ ਇਹਨੇ ਜੇਰ ਜਰ ਪਾਤੀ।
ਹਾਂਜੀ ਵੀਰ ਜੀ, ਜੇ ਪਾਸ ਯੋਰ ਸੁੱਟ ਆਏ ਆਪਾਂ।
ਠੀਕ ਆ,
ਹਾਂਜੀ, ਵੀਡੀਓ ਬਣਾ ਕੇ ਰੱਖੀ ਹੈ ਕਿ ਵੀਰ ਸੌਦਾ ਕਰੂ, ਉਹਨੂੰ ਵੀਡੀਓ ਖਾਵਾਂਗੇ ਕਿੱਲਾ ਨਾੜੂ ਆ।
ਸਹੀ ਗੱਲ ਹੈ। ਇਹਨੇ ਵੀ ਸੱਜਣੋ ਜੇਰ ਪਾਤੀ ਜੇ ਤੇ ਇਹਦੇ ਮਗਰ ਵੱਛੀ ਜੇ ਕਰਮਾਂ ਵਾਲੀ ਆ ਗਈ।
ਹਾਂਜੀ ਹਾਂਜੀ ਹਾਂਜੀ
ਹਾਂ ਬਈ, ਚਵਾ
ਵੀਰ ਜੀ, ਚੌਂ ਥਾਣਾ ਕੋਈ ਭੂਰ ਨਹੀਂ ਜੋ, ਕੋਈ ਛੱਟਾ ਨਹੀਂ ਜੋ। ਵੇਖੋ
ਵਾਕਿਆ ਚਵਾਈ ਇਹਦੀ ਵੀ ਚੰਗੀ ਲੱਗੀ ਹੈ।
ਮੋਗਾ ਮੋਗਾ ਪਹਿਲਣ ਵੈੜ ਹੈ ਕਿ ਹਿਲਦੀ ਨਹੀਂ, ਕੋਈ ਪਤਾ ਨਹੀਂ ਗਾਂਹ ਪਿਛਾਂਹ ਹੁੰਦਾ।
ਹਾਂ,
ਦੇਖੋ
ਨਹੀਂ ਸਿਰਾ, ਚੱਲ ਤੋਰ ਦੇ ਮੇਰਾ ਵੀਰ, ਬਸ ਕਰ ਤੂੰ ਕਿਲੋ ਜੀ ਚੋਤੀ ਕਰਮਾਂ ਵਾਲੀ ਹੈ।
ਹੈਗੀ ਵੀਰ ਜੀ ਬਰੀਡ ਕਿ ਨਹੀਂ? ਹਾਂਜੀ ਹਾਂਜੀ।
ਥਾਣ
ਨਹੀਂ ਆਪਾਂ ਵੀਰ ਜੀ ਚੋ ਕੇ ਵਿਖਾਈ, ਹੁਣ ਵੀਰ ਨੇ ਪਿੱਛੇ ਆਨਲਾਈਨ ਡੰਗਰ ਮੰਗਾ ਲੈਂਦੇ ਕਈ ਭੈਣ ਭਰਾ।
ਹਾਂ, ਚਵਾਈ ਬੜੀ ਲੱਗੀ ਕਰਮਾਂ ਵਾਲੀ ਨੂੰ।
ਹਾਂਜੀ, ਅਗਲੇ ਨੇ ਪੈਸੇ ਅਗਲੇ ਨੇ ਪੈਸੇ ਦੇਣੇ ਆ, ਆਪਾਂ ਤਸੱਲੀ ਕਰਾ ਕੇ ਦੇਣਾ।
ਪਹਿਲਾਂ ਨੇ ਨਾ ਬੈੜ ਚੰਗੀ ਆ।
ਹਾਂਜੀ, ਪਹਿਲਣ ਪਹਿਲਣ
ਦੁੱਧ ਫਿਰ ਸਤਨਾਮ ਇਹ ਵੀ ਵੀਹ ਕਿਲੋ ਐਡਗਾ ਤੇ ਨਹੀਂ?
ਵੀਰ ਜੀ, ਵੀਹ ਕਿਲੋ ਦੁੱਧ ਭਰੂ ਜੇ ਕੋਈ ਸੇਵਾ ਕਰੂ ਤੇ, ਜੇ ਕੋਈ ਸੇਵਾ ਨਾ ਕਰੂ ਫਿਰ ਨਹੀਂ ਕੋਈ ਗਰੰਟੀ ਦਿੰਦੇ।
ਹਾਂ, ਫੇਰ ਤਾਂ ਭਾਵੇਂ ਦਸ ਨਾ ਕੱਢੇ।
ਹਾਂਜੀ, ਬਾਕੀ ਵੇਖੋ ਵੀਰ ਜੀ ਫੇਸ ਕੁਆਲਿਟੀ ਕਿੱਡੀ ਵੈੜ ਦੀ ਸ਼ਾਨਦਾਰ ਆ।
ਨਹੀਂ, ਸੋ ਸੋਹਣਾ ਹੈ।
ਅਜੇ ਵੈੜ ਸੂਝ ਲੱਗੀ ਆ।
ਹਾਂ, ਸੋਇਆ ਫਿਰ ਫਰਕ ਬਈ ਪੈ ਜਾਂਦਾ।
ਹਾਂਜੀ ਹਾਂਜੀ,
ਬਿਲਕੁਲ ਬਿਲਕੁਲ, ਨਸਲ ਵਾਲੀ ਹੈ ਨਾ।
ਸੂਝ ਵੀਰ ਜੀ ਵੈੜ ਲੱਗੀ ਬਿਲਕੁਲ ਅਜੇ ਅਜੇ ਪੱਠੇ ਪੁੱਠੇ ਨਹੀਂ ਚੁੱਕਣ ਦੀ ਵੈੜ।
ਬਿਲਕੁਲ। ਤੇ ਬਾਈ ਸਤਨਾਮ ਇਹਦਾ ਰੇਟ?
ਰੇਟ ਤੇ ਵੀਰ ਜੀ ਲੋਕੀ ਪਚਾਸੀ ਪਚਾਸੀ ਕਰੀ ਜਾਂਦੇ, ਆਪਾਂ ਉਹ ਕਰਨਾ ਵੀ ਜਿਹੜਾ ਵੈੜ ਜਾਂ ਸਾਰੇ ਵੇਚ ਜੇ।
ਅੱਛਾ, ਹਾਂ, ਨਹੀਂ ਇੱਕੋ ਹੀ ਸ਼ਹੀਦੀ ਦਿਹਾੜੇ ਆਵੇ ਮਹਾਰਾਜ ਦੀ ਬਾਣੀ ਚੱਲਣ ਦੀ, ਇੱਕੋ ਹੀ ਪੈਂਹਠ ਹੀ, ਪੈਂਹਠ ਜਾਣਦੇ ਹੁਣ ਜੋ
ਸੱਤਰ ਸੱਤਰ ਕਰ ਦਈਏ ਵੀਰ ਜੀ, ਇਹਦਾ ਮੁੱਲ ਛਿਆਹਠ ਹਜ਼ਾਰ ਕਰ ਦੇ ਮਾਰ ਪੈਂਹਠ ਹਜ਼ਾਰ ਦੀ, ਕਿ ਪੈਂਹਠ ਵਾਲਾ ਫੋਨ ਕਰੇ ਛੋੜ ਹੋਣੀ ਸਿਰਫ ਸੌ ਦੋ ਸੌ।
ਆਵੇ ਸ਼ਹੀਦੀ ਦਿਹਾੜੇ ਚੱਲਣ ਦੇ ਅੱਜ ਜਾਣ ਦੇ।
ਹਾਂਜੀ ਹਾਂਜੀ, ਬਾਕੀ ਵੀਰ ਜੀ ਵੈੜ ਭਾਵੇਂ ਦੋ ਡੰਗੋ ਚੋਈ ਜਾਵੇ, ਐ ਮੋਗੇ ਵਰਗੀ ਵੈੜ ਆ।
ਹੂੰ ਯਾਰ ਸਿਰਾ ਇਹਦੇ ਉੱਤੇ ਕੀ ਉਹ ਤਸੱਲੀ ਹੋ ਸਕਦੀ, ਧਾਰਾ ਮਾਰ ਗਿਆ ਤੂੰ ਸੋਨੇ ਵਰਗੀ ਹੈ।
ਹਾਂਜੀ, ਆ ਵੀਰ ਜੀ ਬਹਾਨੇ ਦਾ ਵੀ ਟੈਂਕਰ ਆ ਤੇ ਉਦਾਂ ਵੀ ਟੈਂਕਰ ਆ, ਬਸ ਤਿਆਰੀ ਆ
ਇਹ ਸੂਪੂ ਘੰਟੇ ਕਿ ਦੋ ਘੰਟੇ ਤੱਕ। ਹਾਂ, ਇਹ ਕਿੰਨਾ ਕੁ ਐਡਗਾ ਦੁੱਧ ਦੱਸਿਆ ਮਾਲਕਾਂ ਨੇ
ਵੀਰ ਜੀ। ਇਹਦਾ ਪਹਿਲੇ ਸੂਏ ਨੇ ਵੀਹ ਕਿਲੋ ਦੁੱਧ ਭਰਿਆ ਵੈੜ ਨੇ।
ਪਹਿਲਾਂ ਨੇ ਐਰ ਕੀ ਫਿਰ?
ਹਾਂਜੀ, ਐਰ ਕੀ ਪੰਜੀ ਵੀ ਭਰ ਦੂ, ਛੱਬੀ ਵੀ ਭਰ ਦੂ, ਜਿੰਨੀ ਕੁ ਸੇਵਾ ਕਰ ਲਊ।
ਹਾਂ, ਸੇਵਾ ਦੇ ਯਾਰ ਥਾਨ ਬੜਾ ਚੰਗਾ ਲੱਗਾ ਵੱਛੀ ਨੂੰ ਹੈ,
ਸੇਵਾ ਦੀ ਗੱਲ ਨਿਬੜਨੀ ਆ, ਬਾਕੀ ਵੈੜ 'ਚ ਸ਼ੱਕ ਨਹੀਂ ਕੋਈ। ਵੇਖੋ ਐ ਥੱਲੇ ਮਾਂ ਤੂਫਾਨਾ ਹੀ ਪਾਈ, ਤੂਫਾਨਾ ਹੀ।
ਪਾਂਡੀ ਲਾਈ ਫਿਰਦੀ ਕਰਮਲ ਜੀ ਦੀ ਰਵੇ।
ਦੂਜਾ ਸੂਆ ਵੱਛੀ ਦਾ ਜੇ।
ਅੱਛਾ,
ਦੂਜਾ ਸੂਆ ਵੀਰ ਜੀ ਵੈੜ ਦਾ ਤਿਆਰ ਖੋਤੀ, ਭਾਵੇਂ ਘੰਟੇ ਨੂੰ ਸੂਵੇ, ਦੋ ਨੂੰ ਸੂਵੇ, ਭਾਵੇਂ ਸ਼ਾਮਾਂ ਨੂੰ ਸੂਵੇ, ਸੂ ਪੈਣੀ ਆ ਰਹੀ ਆ।
ਹਾਂ, ਬਿਲਕੁਲ। ਤੇ ਰੇਟ ਬਾਈ ਸਤਨਾਮ?
ਰੇਟ ਤੇ ਵੀਰ ਜੀ ਭਾਵੇਂ ਮੰਗਣ ਨੂੰ ਪਚਾਸੀ ਮੰਗ ਲਈਏ,
ਹਾਂ ਨਾ, ਇੱਕੋ ਹੀ ਪਝੱਤਰ ਹੀ, ਪਝੱਤਰ ਹੀ ਜਾਣ ਦੇ, ਅੱਜ ਨਹੀਂ ਮੋੜਨਾ ਕਿਸੇ ਨੂੰ ਵੀ।
ਛਿਹੱਤਰ ਹਜ਼ਾਰ ਰੁਪਇਆ ਭਾਜੀ ਦਾ, ਛਿਹੱਤਰ ਕਰ ਦਈਏ ਹੁਣ। ਮੈਂ ਨਾ ਕਰੂੰ ਕਿਸੇ ਨੂੰ ਮੋੜਨਾ ਨਹੀਂ, ਜਿਹੜਾ ਵੀ ਫੋਨ ਕਰੂ ਨਾ ਵੈੜ ਦੇ ਕੇ ਦੇ ਦੇਣੀ ਆ ਪੁੱਤ ਨੇ।
ਹਾਂ ਹਾਂ, ਦੇ ਦੇਣੀ। ਲਓ ਸੱਜਣੋ, ਤਸੱਲੀ ਕਰਕੇ, ਹਾਂ ਬਿਲਕੁਲ ਬਿਲਕੁਲ, ਆਪਣੀ ਤਸੱਲੀ ਕਰਕੇ ਲੈ ਜਾਓ।
ਹਾਂਜੀ, ਬਾਹਰ ਮਾਲ ਲਿਆ ਹੋਰ ਵੀ ਤੇ ਆਪਾਂ ਉਹ ਲਿਆਵਾਂਗੇ ਨਵਾਂ, ਫੇਰ ਵੀਡੀਓ ਪਾ ਲਾਂਗੇ। ਬਾਕੀ ਵੀਰ ਜੀ ਵੇਖੋ ਵੈੜ ਥੱਲੇ।
ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ।